Audio Jungle. Audio Jungle.
ਮੈਂ ਸਰਕਾਰੀ ਮੁਲਾਜ਼ਮ ਹੈ ਹੀ ਨਹੀਂ ਸਰ
ਫਿਰ ਤੁਸੀਂ ਸਾਡਾ ਕੋਈ ਮੈਡਮ ਖਰਾਬ ਕਰੇ ਕਿਸੇ ਨੇ ਕਿਤੇ ਜਾਣਾ ਕਿਸੇ ਨੇ ਕਿਤੇ ਜਾਣਾ
ਤੇ ਬਸ ਅਸੀਂ ਕਿਤੇ ਕਿਤੇ ਜਾਣਾ
ਨਹੀਂ ਹੁਣ ਤੁਸੀਂ ਲੇਟ ਹੋ ਰਹੇ ਹੋ, ਸਾਰੇ ਮੇਰੇ ਪਿੱਛੇ ਨਾ ਪੈ ਜਾਓ ਇਹ ਗਲਤ ਗੱਲ ਹੈ ਬਿਲਕੁਲ ਗਲਤ
ਤੇ ਮੈਡਮ ਤੁਹਾਡੀ ਫਿਰ ਸ਼ਿਕਾਇਤ ਆਪਾਂ ਕਰਦੇ ਆ
ਫਿਰ ਮੈਡਮ ਇਹ ਤਾਂ- ਨਹੀਂ
ਫਿਰ ਤੁਸੀਂ ਗੱਲ ਕੀਤੀ
ਤੁਹਾਡੇ ਕਰਕੇ
ਤੁਹਾਡੇ
ਹਾਂਜੀ ਪਲੀਜ਼ ਕਰੋ
ਮੈਡਮ ਮੇਰੀ ਅੱਗੇ ਅਪਾਇੰਟਮੈਂਟ ਹੈ ਮੈਂ ਕੈਨੇਡਾ ਵਾਸਤੇ ਮੇਰੇ ਵੀਜ਼ੇ ਵਾਸਤੇ ਲੇਟ ਹੋ ਗਿਆ ਮੈਂ ਤੁਹਾਨੂੰ ਛੱਡਣਾ ਨਹੀਂ ਜੇ ਇਹ ਗੱਲ ਵੀ ਸੋਚ ਲਿਓ
ਕਰਕੇ ਹੋ ਰਿਹਾ ਸਭ
ਕੋਈ ਗੱਲ ਨਹੀਂ ਮੇਰਾ ਨੰਬਰ ਨੋਟ ਕਰ ਲਓ ਜਿੱਥੇ ਬੁਲਾਉਣਾ ਮੈਨੂੰ ਬੁਲਾ 7 triple 7 triple 7 ਮੈਂ ਨੰਬਰ ਦੇ
ਤੁਸੀਂ ਬਹਿ ਕੇ ਲਿਆਓ ਦੋ ਆਪਣਾ ਨੰਬਰ ਦੋ ਮੈਂ ਤੁਹਾਨੂੰ ਵੀ ਠੰਡ ਪਵਾਵਾਂ ਚੰਗੀ ਤਰ੍ਹਾਂ ਇਹ ਤਰੀਕਾ ਥੋੜਾ ਆ ਕੇ ਤੁਸੀਂ ਬਹਿ ਗਏ ਐਵੇਂ ਧੱਕਾ ਜਿਹੜੀ ਕਰੀ ਜਾਂਦੇ ਹੋ ਜਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਸੇ ਸਿਰ ਪੈ ਜਾਓ ਕਿੰਨਾ ਨੰਬਰ ਕਿੰਨਾ
ਰਿਕਾਰਡਿੰਗ ਕਰੋ ਤੁਸੀਂ
7 ਟ੍ਰਿਪਲ ਆ ਕਿਉਂ ਛੱਡਿਆ ਯਾਰ ਛੱਡ ਦੋ ਲੇਟ ਹੋਣਗੇ ਸਾਰੇ ਹੋਣਗੇ 7 triple 8 7 triple 8 608 703 3
ਕਿੰਨਾ ਉਹ ਇੱਕ ਮਿੰਟ ਭੈਣ ਜੀ ਮੈਨੂੰ ਇਹਨਾਂ ਸਹੀ ਕਰ ਹਾਂ ਹਾਂ ਕਿੰਨਾ 7 ਹਾਂ। 608 70
ਫੋਨ ਲਾ ਕੇ ਵੇਖ ਲਓ
ਜਿਹੜੇ ਮਰਜ਼ੀ ਥਾਣੇ ਬੁਲਾ ਲਓ ਜਿਹੜੇ ਮਰਜ਼ੀ
ਹਾਂ ਥਾਣੇ ਕੀ ਬੁਲਾ ਰਹੇ ਹੋ? ਹੁਣੇ ਹੀ ਬੁਲਾਉਂਦੇ ਆ ਇਹ ਤਰੀਕਾ ਥੋੜਾ ਵੀ
ਬੁਲਾਓ ਜੀ ਬੁਲਾਓ ਉਹ ਨਹੀਂ ਛੱਡਣਾ ਯਾਰ ਗੱਲ ਹੈ ਕੋਈ
ਆ ਡਰਾਈਵਰ ਕਨੈਕਸ਼ਨ ਦੀ
ਕੋਈ ਗੱਲ ਨਹੀਂ ਹੋ ਲੈਣ ਦੋ ਕੋਈ ਗਲਤੀ ਹੈ ਨਹੀਂ ਚਲਦੀ ਬੱਸ ਤੇ ਚੜੀ ਆ ਮੈਂ
ਨਾ ਡਰਾਈਵਰ ਦੀ ਗਲਤੀ ਮੈਡਮ
ਤੇ ਫਿਰ
ਉਹ ਲੇਟ ਹੋਣਗੇ ਅੱਗੇ ਮੇਰੇ ਫਿਕਰ
ਹਾਂ ਤਾਂ ਆਪ ਆਪੇ ਮੰਨਣ ਦੇ ਚੱਲਦੀ ਤੇ ਚੜੀ ਆ ਮੈਂ ਕੀ ਹੋਇਆ ਤੁਹਾਨੂੰ
ਕੋਈ ਗੱਲ
ਉਹ ਤਾਂ
ਗੱਲ ਕੁਛ ਨਹੀਂ ਤਾਂ ਤੁਹਾਡੀ ਗਲਤੀ ਤੁਸੀਂ ਆਪ ਕਿਹਾ ਕਿ ਮੈਂ ਮਰਨਾ ਹੀ ਮਰਨਾ ਵਾ ਤੁਸੀਂ ਉੱਤੋਂ ਉਹਨੂੰ ਕਹੀ ਜਾਂਦੇ ਹੋ ਕਿ ਮਿਸਬਿਹੇਵ ਕੀਤਾ ਉਹਨੇ ਕੀ ਮਿਸਬਿਹੇਵ ਕੀਤਾ ਗੱਲਾਂ ਨਹੀਂ ਘਵਾਈ ਜਾਂਦਾ ਮੈਂ ਇੱਕ ਮਿੰਟ ਫੋਨ ਕਰਕੇ ਵੇਖਣ ਦਾ ਤਾਂ ਨੰਬਰ ਵੀ ਸਹੀ
ਨਹੀਂ ਮੈਂ ਅਗਰ ਲੱਗ ਜਾਂਦੀ ਫੇਰ ਇਹ ਤੁਹਾਡਾ ਇਹ ਤੁਹਾਡਾ ਨੰਬਰ ਹੈ ਗੱਲਾਂ ਘੁਮਾਈ ਜਾਓ ਸਰ ਤੁਸੀਂ ਜਿੱਥੇ ਲਗਾਉਣਾ
ਲਿਖ ਲਿਆ ਤੂੰ ਸਾਡਾ ਨੰਬਰ ਵੀ ਲਿਖੇ ਯਾਰ
ਆ ਕਿ ਨਹੀਂ
ਮੈਂ ਕਿਉਂ ਗਲਤ ਨੰਬਰ
ਜਿੱਥੇ ਪਾਉਣਾ ਪਹੁੰਚਾ ਸਾਨੂੰ ਬੁਲਾ ਇਹ ਥੋੜੀ ਆਪਣੀ ਗਲਤੀ ਨਾਲ ਠੀਕ ਰੱਖੇ ਸਿਰ ਤੇ ਫੋੜ ਦੋ ਤੁਸੀਂ ਮੈਂ ਆਪ ਕਹਿੰਦਾ
ਰੁਕੋ ਯਾਰ
ਚਲੋ ਯਾਰ
ਕਿ ਮੈਂ ਕੱਲ ਚੱਲਦੀ ਬੱਸ ਚੜਿਆ ਮੈਂ
ਸਾਡੇ ਨੰਬਰ ਲੈ ਲਓ ਸਾਰਿਆਂ ਦੇ ਅਸੀਂ ਉਹ ਕਰਦੇ ਹਾਂ ਗੱਲ
ਬਾਬਾ ਟਿਕਟ ਤੋਂ ਮਗਰ ਆਪਣਾ ਨੰਬਰ ਦੇ ਦੇਣਾ ਮੈਨੂੰ ਦੱਸ ਨਹੀਂ ਕਿੱਥੇ ਜਾਣਾ ਮੈਂ ਚੰਡੀਗੜ੍ਹ ਹੀ ਰਹਿਣਾ ਮੈਂ ਰੋਜ਼ ਉੱਥੇ ਰਹੀਦਾ
ਬਸ ਤੇ ਮੈਂ ਸਾਰੇ ਹੀ ਦੇ ਰਹੇ ਕੋਈ ਉਹ ਗੱਲ
ਅਸੀਂ ਵੀ ਉੱਥੇ ਹੀ ਰਹਿੰਦੇ
ਹਾਂ
ਥੋੜਾ
ਹਾਂ ਫੇਰ ਵੇਖੀ ਦੱਸ ਤੂੰ ਚੰਡੀਗੜ੍ਹ ਖੜੋ ਐ ਚੜਾ ਕੇ
ਅਰੇ ਕਿਸੇ ਗੱਲ ਨੂੰ ਰਿਅਲਾਈਜ਼ ਕਰਿਓ ਚਲੋ ਠੀਕ ਆ ਉਹ ਚਲੋ ਜੋ ਵੀ ਹੋ ਗਿਆ ਠੀਕ ਆ ਤੁਸੀਂ ਛੱਡੋ ਇਸ ਗੱਲ ਨੂੰ ਚਲੋ
ਸਿਰਫ ਤੁਸੀਂ ਲੇਟ ਹੋ ਰਹੇ ਜਸਟ because ਇਸ ਲਈ ਮੈਂ
ਮੈਡਮ ਮੇਰੀ ਅੱਗੇ ਅਪਾਇੰਟਮੈਂਟ ਜੇ ਤੁਹਾਡੇ ਚੱਕਰਾਂ 'ਚ
ਮੈਡਮ ਜੀ ਲੇਟ ਹੋ ਰਹੇ
ਗਲਤੀ ਮੰਨ ਲਾਂ
ਲੇਟ ਹੁੰਦੇ ਮੈਂ ਨਹੀਂ ਯਕੀਨ ਆਉਂਦਾ ਕਾਗਜ਼ ਵੇਖ ਲਓ ਮੈਂ ਝੂਠ ਨਹੀਂ ਮਾਰਿਆ
ਸਾਨੂੰ ਕੋਈ ਪਰਸਨਲ ਕੰਮ ਆ ਹੈ
ਸਾਰਿਆਂ ਨੂੰ ਕੰਮ ਹੈ ਸਰ ਮੈਂ ਵੀ ਕੰਮ ਹੀ
ਇੱਥੇ ਪਏ ਆ
ਤੁਹਾਨੂੰ ਕੰਮ ਤਾਂ ਤੁਸੀਂ ਸਾਨੂੰ ਇੱਥੇ ਡਿਸਟਰਬ ਨਾ ਕਰਦੇ ਨਾ ਤੁਸੀਂ ਹਰਾਸ ਕਰਦੇ
ਡਰਾਈਵਰ ਕਿੱਦਾਂ ਚਲਾ
ਮੈਂ
ਸਾਨੂੰ
ਦੂਗਾ ਯਾਰ ਪਹਿਲੇ ਇਹਨਾਂ ਨੇ ਕਿਉਂ ਬੋਲਿਆ ਕਿ
ਸਿਰਫ ਡਰਾਈਵਰ ਨੂੰ ਇੰਨੀ ਗੱਲ ਕਹੀ
ਡਰਾਈਵਰ ਦੀ ਗਲਤੀ ਦੱਸੋ ਕੀ ਆ ਉਹਨੇ ਕੀ ਕਰਤਾ ਦੱਸੋ ਮੈਨੂੰ ਕੀ ਕਰਤਾ ਉਹਨੇ ਦੱਸੋ
ਮਿਸਬਿਹੇਵ ਕੀਤਾ ਇਹਨੇ ਕਿਹਾ ਸੌਰੀ ਕਹਿਣ ਕਿ ਚੱਲ ਵੀਰ ਸੌਰੀ ਹੋ ਗਈ ਤਾਂ ਫੇਰ ਜੇ ਸੌਰੀ ਸੁਰੀ ਨਹੀਂ ਕਹਿਣੀ ਇਹ ਕੀ ਤਰੀਕਾ ਹੋਇਆ ਤੁਸੀਂ ਸਿਆਣੇ ਬਣੇ ਬੰਦੇ ਨੂੰ ਕਹਿ ਤਾ ਮਿਸਬਿਹੇਵ ਕੀਤਾ ਆ ਆ ਮੈਂ ਮਿਸਬਿਹੇਵ ਕਰਦਾ ਹੁਣ ਆ ਮੈਂ ਕਰਦਾ ਪਿਆ ਵਾਂ।
ਉਹਨੇ ਮਿਸਬਿਹੇਵ ਕੀਤਾ ਉਹਨੇ ਲੂਜ਼ ਟਾਕਿੰਗ ਕੀਤੀ ਮੈਨੂੰ ਇਹ ਤਾਂ ਦੱਸ ਦਿਓ
ਇਹਨੂੰ ਬੋਲੋ ਕਰੋ ਜਿੰਨੂੰ ਫੋਨ ਕਰਨਾ ਜੋ ਕਰਨਾ ਫਿਰ ਮੈਂ ਦੱਸਦਾ ਕਿ ਮੈਂ ਕਿੱਧਰੋਂ ਆ
ਪਰ ਹੋ ਜਾਓ ਤੁਸੀਂ ਲੇਟ ਹੋ ਜਾਓ ਲੇਟ ਹੋ ਆਪਾਂ ਤਾਂ ਸਿਰਫ ਸਿਰਫ ਡਿਪੂ ਕਹਿਣਾ ਹੋਰ ਕੁਝ ਨਹੀਂ ਕਹਿਣਾ
ਭੈਣ ਜੀ ਤੁਸੀਂ ਚੜੇ ਗਲਤ ਉਲਟਾ ਤੁਸੀਂ ਬੰਦੇ ਤੇ ਬਲੇਮ ਲਾਉਂਦੇ ਉਲਟਾ ਤੁਸੀਂ ਕਹਿੰਦੇ ਤੂੰ ਮਿਸਬਿਹੇਵ ਕੀਤਾ ਉਹਨੇ ਕੀ ਮਿਸਬਿਹੇਵ ਕੀਤਾ ਇਹਨੂੰ ਕਹਿੰਦੇ ਮਿਸਬਿਹੇਵ ਕਰਨਾ ਹੁਣ ਮੈਨੂੰ ਤਾਂ ਬਾਅਦ ਚ ਥੱਲੇ ਲਾ ਕੇ ਵਿਖਾ ਤੂੰ ਕਰ ਰਿਹਾ ਹੋ ਕਰ ਰਿਹਾ ਤੂੰ ਮੈਨੂੰ ਲਾ ਕੇ ਵਿਖਾ ਥੱਲੇ ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਗਈ ਹੈ ਤੇ ਤੈਨੂੰ ਫਿਰ ਪਤਾ ਲੱਗੂ ਕਿਹਦੇ ਨਾਲ ਪੰਗਾ ਪਿਆ ਮੇਰੀ ਗੱਲ ਸੁਣ ਲੈ ਸਾਹਮਣੇ ਕਾਗਜ਼ ਪਈ ਮੇਰੇ ਤੇਰੀ ਇੱਜ਼ਤ ਕਰਨੇ ਆ ਜਨਾਨੀ ਕਰਕੇ ਜੇ ਮੈਂ ਲੇਟ ਹੋ ਗਿਆ ਉਹ ਤੂੰ ਭੈਣ ਚੁੱਪ ਕਰ ਇਹੋ ਜਿਹੀ ਨੂੰ ਫਿਰ ਅਕਲ ਸਿਖਾਉਣੀ ਪੈਂਦੀ ਆ
ਮੈਂ ਕੁਝ ਵੀ ਨਹੀਂ ਕਹਿ ਰਹੀ ਹੁਣ ਥੋੜੀ ਦੇਰ ਤੱਕ ਰਿਕਾਰਡਿੰਗ ਇਹਨਾਂ ਦੀ ਕਰੋ ਸਰ ਇਹ ਬੋਲ ਰਹੇ ਮੈਂ ਬੋਲ ਰਹੀ ਤੁਹਾਨੂੰ ਮੈਂ ਨੰਬਰ ਦੇਤਾ ਸਭ ਕੁਝ ਦੇਤਾ ਬਸ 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 ਕਰੋ ਬਸ ਕਰੋ ਬਸ ਕਰੋ
ਸਹੀ ਗੱਲ
ਯਾਰ ਅਸੀਂ ਘਰੋਂ 7-7 ਵਜੇ ਦਾ ਨਿਕਲੇ ਆ ਇਹੋ ਜਿਹੇ ਆ ਕੇ ਵਿੱਚ ਆ ਕੇ ਗੰਦ ਪਾਉਂਦੇ ਬਹਿ ਗਏ
ਹਾਂ
ਉਹ ਮੈਂ ਉਹੀ ਤੇ ਕਹਿੰਦੇ ਥੱਲੇ ਤਾਰੋ ਜਾਂ
ਬਸ ਇਹ ਤੇ ਤੇ ਤੇ
ਯਾਰ ਉਹਦੀ ਅਪਾਇੰਟਮੈਂਟ ਹੈ ਯਾਰ ਅੰਬੈਸੀ ਦਾ
ਇਹਨੂੰ ਕਹੋ ਸੌਰੀ ਮੰਗੇ ਫਿਰ ਸੌਰੀ ਵੀ ਨਹੀਂ ਮੰਗਣੀ
ਥੱਲੇ ਉਤਰ ਜਾਣੀ ਜੀ ਮੈਂ ਥੱਲੇ ਉਤਰ ਜਾਣੀ
ਅਪਾਇੰਟਮੈਂਟ ਹੈ ਉਹਦੀ ਯਾਰ
ਫਿਰ ਉਤਰੋ ਥੱਲੇ ਉਤਰੋ ਫਿਰ
ਚਲੋ ਚਲੋ
ਬਸ ਨੰਬਰ ਦੇ ਦਿਓ ਸਰ ਆਪਣਾ ਨਾਮ ਮੈਂ
ਥੱਲੇ ਉਤਰੋ ਫਿਰ ਐਵੇਂ ਹੀ ਗਾਹ ਪਾਇਆ ਫੜ ਕੇ ਬੇੜਾ ਬੇਵਜਾ
ਆਈ ਨਹੀਂ ਦਿੰਦੇ ਹਾਂ, ਨਹੀਂ ਦਿੰਦੇ ਹਾਂ
ਕੋਈ ਨਹੀਂ ਦੀਦੀ ਚਲੋ ਨਹੀਂ ਇੱਕ ਮਿੰਟ ਇਸ ਤਰ੍ਹਾਂ ਇੱਕ ਮਿੰਟ ਇੱਕ ਮਿੰਟ ਇਸ
ਇੱਕ ਤਾਂ ਗਲਤੀ ਕੀਤੀ ਹੀ ਨਹੀਂ
ਨਹੀਂ ਦਿੰਦੇ ਜੋ ਕਰਨਾ ਕਰ ਲਓ
ਤਰ੍ਹਾਂ ਨਹੀਂ ਯਾਰ ਇਸ ਤਰ੍ਹਾਂ ਇਸ
ਲੋ ਯਾਰ
ਨਹੀਂ ਦਿੰਦੇ
ਤਰ੍ਹਾਂ ਨਹੀਂ ਬਸ ਹੋਏਗੀ ਤਾਂ ਸਾਰੀ ਨਹੀਂ ਮੈਂ ਨੰਬਰ ਹੀ ਮੰਗਿਆ
ਪੁਲਿਸ ਹੀ ਬੁਲਾਉਣੀ ਹੈ ਫਿਰ ਤਰੀਕਾ ਕੋਈ ਹੈ ਐਡੀ ਸਾਰੀ ਬੱਸ ਬੈਠੀ ਬੋਲਣ ਦੀ ਤੂੰ ਆਂਦੀ ਪਹਿਲਾਂ ਤਾਂ ਗੱਲ ਪੈ ਗਈ ਹੈ।
ਮੈਂ ਯੂਪੀ ਨਾਲ ਲੱਗਾ ਮੈਂ ਦਿੱਲੀ ਪਹੁੰਚਣਾ ਹਾਂ ਮੈਂ ਡੀ
ਮੈਂ ਦੱਸ ਤੂੰ ਕਰਾਂ ਇਹਨੂੰ ਚੁੱਪ ਕਰਾ ਇਹਨੂੰ ਥੱਲੇ ਲਾ ਫਿਰ।
ਹਾਂ
ਬਸ ਕਰੋ ਬਸ ਕਰੋ। ਮਰਨ ਨੂੰ ਆਪ ਹੀ ਇਹਨੂੰ ਬੁਲਾ ਹੁਣ। ਬੁਲਾ ਇਹਨੂੰ ਕਿਹਨੂੰ ਕਿਹਨੂੰ ਬੁਲਾਉਣਾ ਸੀ? ਬੁਲਾ ਮੈਂ ਵੀ ਵੇਖਾਂ ਤੇਰੇ ਪਿੱਛੇ ਕੌਣ ਹੁੰਦਾ।
ਚੱਲ ਚੱਲੇ।
ਭਈ ਯਾਰ ਭਾਜੀ ਭਾਜੀ ਕੀ ਕਰੇ ਭੈਣ 15 ਮਿੰਟ ਖਰਾਬ
ਯਾਰ
ਉਹ ਬਾਈ ਜੀ ਤੁਰੀ ਜਾਂਦੀ ਬੱਸ ਤੇ ਚੜੀ ਜਾਂਦੇ ਆ ਫਿਰ
ਕਰਤੇ ਆ ਓਏ ਗਲਤੀ ਤਾਂ ਹੈਗੀ ਆ
ਤੂੰ ਚੁੱਪ ਕਰਕੇ ਬਹਿ ਜਾ ਯਾਰ
ਸਾਨੂੰ ਗਲਤ ਆ
ਕੋਈ ਗੱਲ ਨਹੀਂ
ਤੈਨੂੰ ਨਹੀਂ ਪਤਾ ਇਹ ਗੱਲ ਦਾ।
ਉਹ ਭਾਈ 100 ਨੰਬਰ ਚੱਲਦਾ ਨਹੀਂ ਪਿਆ ਹੋਰ ਕਿਹੜਾ ਚੱਲੂਗਾ?
ਤੈਨੂੰ
ਮੈਂ ਕਰ ਦਿੰਦੀ ਹਾਂ ਸਰ ਮੈਂ ਕਰ ਦਿੰਦੀ ਹਾਂ।
ਹਾਂ
ਕਰ ਕਰ ਤੂੰ ਆਪਣਾ ਕਰ ਤੂੰ ਕਰਦਾ। 100 ਨੰਬਰ ਹੀ ਚੱਲਦਾ ਪਿਆ ਹੋਰ ਕਿਹੜਾ ਚੱਲੂ?
ਇੱਕ ਮਿੰਟ
ਇੱਕ ਇੱਕ ਸੌ
112
ਇਸ ਤਰ੍ਹਾਂ ਨਹੀਂ ਹੁੰਦਾ ਤੂੰ ਤੂੰ
ਬਾਰਾਂ ਬਾਰਾਂ
100
ਮੈਂ ਕੁਝ ਬੋਲ ਨਹੀਂ ਰਹੀ ਤੂੰ ਤੜਾਕ ਕਰਕੇ ਅਗਲੇ ਮੇਰੇ ਨਾਲ
ਆ ਮੈਂ ਸਾਹਿਬ ਨਾਲ ਕਰਦਾ
ਉਹ ਤਾਂ
ਗੱਲ ਕਰੇ
ਡੀਸੀ ਸਾਹਿਬ ਨਾਲ
ਤੂੰ ਤਰਾਕ ਫਿਰ ਕਰਨੀ ਆ।
ਮੈਂ ਇੱਕ ਵੀ ਵਰਡ ਨਹੀਂ ਬੋਲੀ
ਸਾਹਿਬ ਨਾਲ ਕਰਦਾ ਹਾਂ
ਮੈਂ ਮੈਂ ਰਿਸ਼ਤੇਦਾਰੀ ਨਿਭਾਉਣੀ ਇੱਥੇ ਬਹਿ ਕੇ।
ਕੋਈ ਗੱਲ
ਮੈਂ ਤੁਹਾਡੇ
ਕਿੱਥੇ ਲੱਗੇ ਜੀ
ਪਹਿਲੇ ਪਹਿਲੇ ਤੂੰ
ਨੂੰ ਸੂਚਿਤ ਕਰਦਾ
ਤੁਸੀਂ ਕਿੱਥੇ ਲੱਗੋ ਤੁਸੀਂ ਕਿੱਥੇ ਲੱਗੇ ਜੀ?
ਤਮੀਜ਼ ਨਾਲ ਗੱਲ ਕੀਤੀ ਸਭ ਕੁਝ।
ਦੱਸੋ ਮੈਨੂੰ।
ਕੋਈ ਗੱਲ ਨਹੀਂ ਇੱਕ ਮਿੰਟ ਕੋਈ ਗੱਲ ਨਹੀਂ ਸਰ
ਹੈਂ? ਦੱਸੋ ਕਿੱਥੇ ਕਿੱਥੇ ਲੱਗੇ ਜੀ
ਬਾਈ ਪਹਿਲਾਂ ਚੱਲਦੀ ਆ ਚੱਲਦੀ ਬੱਸ ਤੇ ਚੜੀ ਏ ਠੀਕ ਹੈ ਫਿਰ ਸਾਨੂੰ ਕਹਿੰਦੇ
ਲੋ ਹੁਣੇ ਹੁਣੇ
ਕਿੱਥੇ ਲੱਗੇ ਕਿੱਥੇ ਜੀ
ਮੈਸੇਜ ਕੀਤਾ ਫਿਰ ਅਸੀਂ 52 ਸਵਾਰੀਆਂ ਬਿਠਾਉਣੀਆਂ
ਕਰਦੇ ਸਹੀ ਡਿਪਾਰਟਮੈਂਟ ਦੱਸ ਰਹੇ ਡਿਪਾਰਟਮੈਂਟ ਵੀ ਮੈਂ ਕੰਪਲੀਟ ਕਰਦਾ ਤੂੰ ਪਹਿਲਾਂ ਇਹਨਾਂ ਨਾਲ ਗੱਲ ਪੈ ਰਹੀ ਹੈ।
ਹਾਂ
ਹਾਂਜੀ ਸ਼੍ਰੀਮਾਨ ਜੀ। ਭਾਈ ਇਹ ਸਮਰਾਲਾ ਚੌਂਕ 'ਚ ਆ ਇੱਕ- ਇੱਕ ਲੇਡੀ ਆ ਬਦਤਮੀਜ਼ੀ ਕਰਕੇ ਬੈਠੀ ਆ ਜੀ। ਆਪਣੇ ਬੰਦੇ ਭੇਜੋ ਜਰਾ ਇੱਧਰ ਅਪ- ਸਰਕਾਰੀ ਬੱਸ 'ਚ ਆ, ਚੰਡੀਗੜ੍ਹ ਡਿਪੂ ਦੀ।
ਫਰੀਦਕੋਟ ਡਿਪੂ।
ਆ ਲੋ ਉਧਰ ਵੀ ਆ ਰਿਹਾ। ਭੈਣ ਜੀ ਆਪਣਾ ਨਾਮ ਕੀ ਆ?
ਨੀਤੂ ਗੌਰਵ।
ਨੀਤੂ ਨੀਤੂ ਗੌਰਵ ਜੀ ਦਾ
ਨੀਤੂ ਗੌਰਵ।
ਕਿੱਥੇ ਲੱਗੇ ਜੀ
ਨਾਮ।
ਕੋਈ ਗੱਲ ਨਹੀਂ ਹੁਣ ਕਿੱਥੇ ਵੀ ਨਹੀਂ ਮੈਂ ਕਿੱਥੇ ਵੀ ਨਹੀਂ
ਲੱਗੇ ਕਿੱਥੇ ਗੱਲ
ਇਹ ਸਾਰੀ
ਲੱਗੀ
ਤੂੰ ਹੀ ਦੱਸ ਤੁਸੀਂ ਦੱਸੋ ਕਿੱਥੇ ਲੱਗੇ ਜੇ ਮੈਂ ਕਰਦਾ ਫੋਨ ਤੁਸੀਂ ਦੱਸੋ ਕਿੱਥੇ ਲੱਗੇ
ਸਾਰੇ ਟੱਬ- ਪੂਰੀ ਬੱਸ ਤੰਗ ਹੁੰਦੀ ਆ ਚਲਦੀ ਬੱਸ 'ਚ ਲੇਡੀ ਜਿਹੜੀ ਆ ਉੱਤੋਂ ਆ ਕੇ ਕੰਡਕਟਰ ਦੇ ਗੱਲ ਪੈ ਗਈ ਆ।
ਮੈਂ ਤੁਹਾਨੂੰ ਕੁਝ ਕਿਹਾ। ਮੈਂ ਤੁਹਾਨੂੰ ਕਹਿ ਰਹੀ ਮੈਂ ਕਿੱਥੇ ਵੀ ਨਹੀਂ ਲੱਗੀ ਮੈਂ ਸਿਰਫ ਇੰਨੀ ਗੱਲ ਕਹੀ ਹੈ ਬਸ ਤੋਰ ਲਓ ਮੈਂ ਟਿੱਪੂ ਗੱਲ ਕਰ ਰਹੀ ਬਸ
ਨਹੀਂ ਅਸੀਂ ਤੇ ਲੇਟ ਹੋਣ ਡਏ ਹਾਂ ਤੇ ਤੂੰ ਥੱਲੇ ਉਤਰੋ ਥੱਲੇ ਉਤਰੋ।
ਭੇਜੋ ਆ ਆਹ ਭਾਜੀ ਸਮਰਾਲਾ ਚੌਂਕ ਤੋਂ ਕੁਛ
ਉਤਰ ਰਹੀ ਹਾਂ ਜੀ ਹੁਣ ਤਾਂ ਮੈਂ ਇਸ ਤਰ੍ਹਾਂ ਨਹੀਂ ਉਤਰ
ਹਾਂ ਵੀ।
ਹਾਂ
ਉਹ ਬਾਈ ਜੀ ਖੜੇ ਖੜੇ ਸਾਰੇ ਉਤਰ ਜਾਓ ਮੈਂ ਲੈ ਕੇ ਨਹੀਂ ਜਾਣੇ ਹੈਗੇ ਮੇਰੀ ਰਿਕੁਐਸਟ ਆ ਮੈਂ 52 ਸਵਾਰੀਆਂ ਲੈ ਕੇ ਜਾਣੀਆਂ।
ਹਾਂ ਹਾਂ ਆਹੋ ਚੱਲ
ਮੈਂ ਗੱਡੀ ਓਵਰਲੋਡ ਨਹੀਂ ਕਰਨੀ ਮੇਰੀ ਰਿਕੁਐਸਟ ਆ ਵੀਰੇ। ਮੈਂ ਗੱਡੀ ਓਵਰਲੋਡ ਨਹੀਂ ਕਰਨੀ ਖੜੇ ਖੜੇ ਸਾਰੇ ਉਤਰ ਜੇ ਆਪਦਾ ਜਾ ਸਕਦੇ ਆ।
ਕਾਜਲ ਤੂੰ ਨਿਕਲਣਾ ਨਿਕਲ ਜਾ ਮੈਂ ਆਉਂਗੀ ਥੋੜਾ ਜਿਹਾ ਨਹੀਂ ਨਹੀਂ ਨਿਕਲ ਜਾ ਕੋਈ ਦਿੱਕਤ ਨਹੀਂ
ਮੈਂ ਬੱਸ ਓਵਰਲੋਡ ਨਹੀਂ ਲੈ ਕੇ ਜਾਣੀ ਬਾਈ ਜੀ ਮੇਰੀ ਰਿਕੁਐਸਟ ਆ ਖੜੇ ਖੜੇ ਸਾਰੇ ਉਤਰ ਜਾਓ ਵੀਰ ਬਣ ਕੇ ਮੇਰੀ ਰਿਕੁਐਸਟ ਆ।
ਕੋਈ ਗੱਲ ਨਹੀਂ ਹੁਣ ਪੁਲਿਸ ਆ ਰਹੀ ਹੈ
ਸਾਡੀ ਬੱਸ ਦਾ ਚਲਾਨ ਹੁੰਦਾ।
ਖੜੇ ਵਾਲੇ ਸਾਰੇ ਉਤਰ ਜਾਓ
ਮੈਂ 48 ਸਵਾਰੀਆਂ ਲੈ ਕੇ ਜਾਣੀਆਂ ਵੀਰੇ ਮੇਰੀ ਮਿਹਨਤ ਵਾਲੀ ਗੱਲ ਆ ਰਿਕੁਐਸਟ ਆ ਮੇਰੀ ਤੁਹਾਡੇ ਮੂਹਰੇ। ਕਿਉਂਕਿ ਸਾਡਾ ਚਲਾਨ ਹੁੰਦਾ ਬਾਈ ਜੀ ਗਵਰਨਮੈਂਟ ਚਲਾਨ ਨਹੀਂ ਭਰਦੀ ਡਰਾਈਵਰ ਭਰਦਾ।
ਨਹੀਂ ਬਹੁਤ ਮਿਸਬਿਹੇਵ ਬੋਲੇ ਯਾਰ ਇਸ ਤਰ੍ਹਾਂ ਮੈਂ ਲੈ ਲਿਆ ਲੈ ਲਿਆ
ਮੇਰਾ ਨੰਬਰ ਲਓ ਆ- ਮੈਂ ਮਿਸ ਕਾਲ ਪਾਤੀ ਆ ਪਾਓ ਕੰਪਲੇਂਟ ਕਰ ਮੈਂ ਬਹੁਤ ਮਿਸਬਿਹੇਵ ਕੀਤਾ ਸ਼ਾਬਾਸ਼ ਚਲੋ ਥੱਲੇ ਆਓ ਹੁਣ ਥੱਲੇ ਉਤਰੋ ਤੁਸੀਂ ਬਿਹੇਵ ਕਰ ਲਓ ਹੁਣ ਥੱਲੇ ਉਤਰ ਜਾਓ।
ਚੜ੍ਹਦੀ ਚੜ੍ਹਦੀ ਬੱਸ ਤੇ ਚੜ੍ਹਦੀ ਬੱਸ ਤੇ ਲੋਕ ਚੜ੍ਹਦੇ ਆ ਵੀਰੇ।
ਮੈਂ ਤਾਂ ਮਿਸਬਿਹੇਵ ਕੀਤਾ।
ਤੁਸੀਂ ਉਤਰੋ ਸਰ ਪੁਲਿਸ ਆ ਰਹੀ ਹੈ, ਮੈਂ ਤਾਂ ਐਡਮਿਟ ਕਰਕੇ ਆਉਂਦੀ ਹਾਂ
ਕਮਾਲ ਹੋ ਗਈ ਆ ਤੁਸੀਂ ਥੱਲੇ ਤੋਂ ਟਿਕਟ ਮੈਂ ਲਈ ਆ ਟਿਕਟ ਤੂੰ ਹਲੇ ਲਈ ਨਹੀਂ ਉੱਤੋਂ ਆ ਕੇ ਸਾਰੇ ਗੱਲ ਪਈ ਨਹੀਂ ਸਾਰੇ ਕ- ਕੰਮ ਖਰਾਬ ਕਰਨ ਲਈ ਬਹਿ ਗਏ।
ਚੜ੍ਹਦੀ ਬੱਸ
ਤਾਂ ਤਾਰੋ ਯਾਰ ਥੱਲੇ ਚੱਲ ਭੈਣ ਚੱਲ ਥੱਲੇ
ਤੂੰ ਔਰਤ ਦੇ ਆ ਤੇ ਔਰਤ ਰਹਿ। ਜੇ ਬੰਦਾ ਹੁੰਦੀ ਨਾ ਹੁਣੇ ਉਹ ਤੇ ਤੇਰੇ ਵਰਗੀ ਨਾ ਇੰਜ ਕਰਨਾ ਪੈਂਦਾ
ਤੂੰ ਥੋੜਾ ਹੱਥ ਨਹੀਂ ਲਾਇਆ मैं आपसे बात ਹੱਥ ਕਾਹ ਤੋਂ ਲਾ ਰਹੇ?
ਤੇ ਤਾਈਓ ਖਾ ਭੈਣ ਉਹ ਤੁਹਾਨੂੰ ਆਖਿਆ
ਤੇ ਬਾਤ ਨਹੀਂ ਕਰ ਰਹੀ।
ਹੱਥ ਕਾਹ ਤੋਂ ਲਾ ਰਹੇ ਪਾਗਲ ਹੋ ਤੁਸੀਂ?
ਗੱਲ ਸੁਣ ਮੇਰੀ ਨਹੀਂ ਪਾਗਲ ਥੱਲੇ ਨਹੀਂ ਆਉਂਦੇ ਹਾਂ।
ਤੇ ਤੂੰ ਆ ਇਹ ਪਾਗਲ ਨਾਲ ਲੈ ਕੇ ਆਈ ਆ ਤੂੰ ਉਹ ਇਹਨੂੰ ਹੱਥ ਜੁੜਾ ਇਹਨੂੰ ਥੱਲੇ ਲਾ ਇਹਨੂੰ।
जा यार ऐसे रिकॉर्डिंग सारी हो रही है क्लियर तो करेंगे बोला क्या मैं
ਭਰਾ ਮੇਰੇ ਕਾਗਜ਼ ਵੇ ਮੈਂ ਲੇਟ ਹੁੰਦਿਆਂ ਗਾ ਇਹੋ ਜਿਹੇ ਕਰਕੇ ਇਹ ਉੱਥੇ ਇਹਦੇ- ਇਹਦਾ ਬੁੜਾ ਬੈਠਾ ਉੱਥੇ ਜਿਹਨੇ ਮੈਨੂੰ ਆ ਕੇ ਮੇਰੇ ਕੰਮ ਕਰ ਦੇਣੇ ਆ।
ਯਾਰ ਅਸੀਂ ਜਾਣਾ ਕਿਤੇ ਯਾਰ ਅਸੀਂ ਜਾਣਾ
ਉਹ ਬਾਈ ਜੀ ਵੀਰ ਬਣ ਕੇ ਖੜੇ ਖੜੇ ਉਤਰ ਜਾਓ ਮੈਂ 48 ਸਵਾਰੀਆਂ ਲੈ ਕੇ ਜਾਣੀਆਂ 48 ਸਵਾਰੀਆਂ ਪੂਰੀਆਂ ਕਰ ਦਿਓ ਮੇਰੀ ਬੱਸ 'ਚ ਮੈਂ ਚੱਲ ਜਾਣਾ
ਉਹ ਥੱਲੇ ਉਤਰ ਜਾ ਯਾਰ ਤੂੰ।
ਤੁਸੀਂ ਪੁਲਿਸ ਬੁਲਾਈ ਹੈ ਨਾ ਮੈਂ ਬੈਠੀ ਹਾਂ।
ਓਏ ਬ- ਮੈਂ ਨੰਬਰ ਲੈ ਲਿਆ ਤੇਰਾ
ਦੂਜੀਆਂ ਬੱਸਾਂ ਨਹੀਂ ਜਾ ਰਹੀਆਂ ਤੁਸੀਂ ਤੂੰ ਤੜਾਕ ਮੈਨੂੰ ਬੋਲਿਓ ਥੋੜਾ ਘੱਟ ਵੱਧ ਨਹੀਂ ਬੋਲੇ ਵੀਰ ਜੀ ਨੇ ਸਾਰੀ ਰਿਕਾਰਡਿੰਗ ਕੀਤੀ ਹੈ, ਮੇਰੇ ਵਰਡੋ ਇੱਕ ਵੀ ਰਿਕਾਰਡਿੰਗ ਹੋਏਗੀ ਨਾ ਉਹ ਸਾਰੇ ਆ ਕੇ ਦੇਖਣਗੇ ਤੋ ਜੋ ਹੁਣ ਉਹ ਬਾਤ ਕਰੋ ਸਾਰਾ ਹੀ ਪਤਾ ਚੱਲਦਾ ਕੁਛ ਨਹੀਂ
ਹੁਣ ਤੂੰ ਉਹਨੂੰ ਵੀਰ ਕਹਿਣ ਦੀ ਆ ਹੁਣੇ ਤੇਰਾ ਹੁਣੇ 10 ਮਿੰਟ ਪਹਿਲਾਂ ਮਿਸਬਿਹੇਵ ਕੀਤਾ ਤੇਰਾ ਤਾਂ ਆਪ ਦਾ ਨਹੀਂ ਪਤਾ ਮੈਂਟਲ ਹਸਪੀਟਲ ਕੰਮ ਕਰਦੀ ਆ ਕਿੱਥੇ ਕਰਦੀ ਆ
ਮੈਂ ਜਿੱਥੇ ਵੀ ਕਰਦੀ ਹਾਂ।
ਜਿੱਥੇ ਵੀ ਕਰਦੀ ਆ
ਤੁਹਾਨੂੰ ਉਹ ਤੋਂ ਕੋਈ ਮਤਲਬ ਨਹੀਂ ਪੁਲਿਸ ਆ ਰਹੀ ਹੈ ਸਾਰਾ ਦੇਖ ਲੇਗੀ ਮੈਂ ਨਹੀਂ
ਉਹ ਚੱਲ ਪਾਈ ਜਾਣਾ ਨਹੀਂ ਕਿਤੇ ਉੱਤੇ ਵੀ ਤੂੰ ਪੁਲਿਸ ਮਗਰ ਵਾਲੀ ਨਹੀਂ ਜਾਣਾ
ਕੋਈ ਗੱਲ ਏਦਾਂ ਨਹੀਂ ਏਦਾਂ ਨਹੀਂ।
ਬਾਈ ਜੀ ਖੜੇ ਖੜੇ ਉਤਰ ਜਾਓ ਵੀਰੇ ਮੇਰੀ ਰਿਕਵੈਸਟ ਆ ਬੱਸ ਤਾਂ ਚੱਲਣੀ ਮੈਂ 48 ਸਵਾਰੀਆਂ ਲੈ ਕੇ ਜਾਣੀਆਂ 52 ਸਵਾਰੀਆਂ ਕਰ ਸਕਦਾ
ਮੈਂ ਗੱਲ ਪੁੱਛ ਰਹੀ ਸੀ ਨਹੀਂ ਹੁਣ ਤਾਂ ਹੋ ਗਈ ਹੈ ਮੈਂ ਆਪਣੀ ਬੇਇੱਜ਼ਤੀ ਕਰਾ ਕੇ ਥੋੜਾ ਉਤਰੂੰਗੀ
ਵਾਲਾ ਉਹ ਕਰਕੇ ਸਾਰਿਆਂ ਨੂੰ ਥੱਲੇ ਲਾ।
ਕੋਈ ਗੱਲ ਨਹੀਂ
ਬਾਈ ਜੀ ਮੈਂ 52 ਸਵਾਰੀਆਂ ਲੈ ਜਾਣੀਆਂ ਉਹ ਵੀ ਪ੍ਰਧਾਨ ਮੰਤਰੀ ਨੇ ਕਿਹਾ ਵੀ ਚਾਰ ਜਾਂ ਪੰਜ ਤੁਸੀਂ ਵੱਧ ਲੈ ਸਕਦੇ ਆ ਇਸ ਤੋਂ ਵੱਧ ਮੈਂ ਨਹੀਂ ਲੈ ਕੇ ਜਾਣੀ।
ਮੈਂ ਬੋਲੀ ਤਾਂ ਆਈ ਹੈ ਕਿ ਚਲਦੀ ਬੱਸ ਤੋਂ ਤੋੜਤੀ ਬਈ ਜ਼ਿੰਮੇਵਾਰੀ ਉਹ ਇੱਕ ਵੱਖਰੀ ਗੱਲ ਹੈ ਸਰ
52 ਸਵਾਰੀਆਂ ਤੋਂ 53 ਰੁਪਏ ਵੀ ਥੱਲੇ ਲਾ ਦੇ ਤੂੰ। ਉਤਰੋ ਭਾਈ, ਮੈਂ ਟਿਕਟ ਨਹੀਂ ਦਿੱਤੀ ਲੈਣ।
ਆਪਾਂ ਨੰਬਰ ਲੈ ਲੈਣਾ ਇਹਨਾਂ ਦਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਐਦਾਂ ਨਹੀਂ ਹੱਥ ਹੁੰਦੇ ਆ ਲੈਣ ਦੋ ਪੁਲਿਸ ਨੂੰ ਮੈਂ ਵੀ ਦੇਖ ਲਾਂ ਜਰਾ ਇਹ ਤਾਂ ਬਹੁਤ ਜ਼ਿਆਦਾ ਓਵਰ
ਪੁਲਿਸ ਆ ਗਏ ਹਾਂ ਚੱਲ ਪੁਲਿਸ ਆਊ ਕੀ ਹੋਊਗਾ
ਕੀ ਕਰ ਲੂਗੀ ਕੀ ਕਰ ਲੂਗੀ?
ਤੁਸੀਂ ਲਾਈ ਹੈ ਤੁਸੀਂ ਕਹਿ ਰਹੇ ਹੋ ਮੈਂ ਕਾਲ
ਉਹ ਸਾਰੇ ਨੇ ਕਰ ਲਏ ਫੋਨ ਹਾਂ ਕੀਤੇ ਆ ਸਾਰੇ ਨੇ ਕੀਤੇ ਫੋਨ ਕਰੀਏ।